ਗਿਆਨੀ ਜੀ ਕੀ ਕੀ ਹਾਲ ਹੈ?
ਠੀਕ ਠਾਕ ਆ ਜੀ, ਬਹੁਤ ਵਧੀਆ।
ਉਹ ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਪਰਿਵਾਰ ਠੀਕ ਹੈ? ਕਿਹੜਾ ਪਿੰਡ ਹੈ ਬਾਈ?
ਰਾਮਗੜ੍ਹ ਭੁੰਦੜਾ ਜੀ।
ਰਾਮਗੜ੍ਹ ਭੁੰਦੜ। ਆਹ ਬੱਕਰੀ ਲੈ ਕੇ ਆਇਆ ਬਾਈ ਹੈ?
ਹਾਂ ਜੀ।
ਕਿੰਨੇ ਦੀ ਆ ਬਾਈ ਇਹ?
ਮੁੱਲ ਇਹਦਾ ਚਾਲੀ ਹਜ਼ਾਰ ਆ ਜੀ।
ਆ ਦੋ ਬੱਚੇ ਆ, ਆ ਦੋ ਬੱਚੇ ਵੀ ਦਿਖਾਓ ਜੀ।
ਹਾਂਜੀ,
ਦੇਣੀ ਕਿੰਨੇ ਦੀ ਆ ਬਾਈ?
ਦੇ ਦਾਂਗੇ ਜੀ, ਬੱਤੀ ਬੁੱਤੀ ਦੇ ਦਾਂਗੇ।
ਵੀਹ ਦੀ ਨਹੀਂ ਦੇਣੀ?
ਨਾ ਬਾਈ,
ਹੋਰ ਹੋਰ ਕਿੰਨੇ ਦੇਣੀ ਆ?
ਬੱਤੀ ਦੇ ਦਾਂਗੇ, ਬੱਤੀ ਦੀ।
ਹੈਂ, ਸਾਢੇ ਵੀਹ ਹਜ਼ਾਰ ਦੀ ਪਾ।
ਨਾ
ਮੰਨ ਜਾ ਮੇਰੀ ਗੱਲ।
ਨਾ,
ਆ ਲੈ ਯਾਰ, ਇੱਕੀ ਹਜ਼ਾਰ ਦੀ ਪਾ, ਸਗਨ ਸਕੀਮ ਕਰਤੀ ਬਾਦਲ ਵਾਲੀ।
ਨਹੀਂ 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 ਨਹੀਂ, ਨਵੇਂ ਨਹੀਂ ਮਹਾ, ਨਹੀਂ ਯਾਰ।
ਮੰਨ ਜਾ ਗੱਲ। ਆਈ ਸਗਨ ਸਕੀਮ ਬਾਦਲ ਕਹਿੰਦੇ ਕਰੀ ਸੀਗੀ, ਇੱਕੀ ਹਜ਼ਾਰ ਉਹ ਕੁੜੀਆਂ ਦੇ ਵਿਆਹ 'ਚ ਦਿੰਦੇ ਹੁੰਦੇ ਸੀ। ਮੰਨ ਜਾ। ਹੋਰ ਕਿੰਨੇ ਦੇਂਗਾ ਫਿਰ?
ਬੱਤੀ ਹਜ਼ਾਰ ਦੀ ਲਾਸਟ ਦੇਣ ਲੈਣੀ ਹੈ ਬਸ, ਬੱਤੀ ਹਜ਼ਾਰ ਦੀ।
ਹੈਂ, ਸਾਢੇ ਇੱਕੀ ਹਜ਼ਾਰ ਦੀ।
ਨਾ
ਮੰਨ ਜਾ ਖਸਮਾ।
ਨਾ ਨਾ, ਨਹੀਂ।
ਹੋਰ ਬਾਈ ਹਜ਼ਾਰ ਦੀ ਦੇਣੀ ਹੈ? ਹੋਰ ਕਿੰਨੇ ਦੇਣੀ ਹੈ ਫਿਰ?
ਮੈਂ ਬੱਤੀ ਹਜ਼ਾਰ ਦੱਸਤਾ ਮੈਂ।
ਤੂੰ ਤਾਂ ਲਕੀਰ ਕੱਢੀ ਖੜਾ ਯਾਰ, ਲਕੀਰਾਂ ਨਾਲ ਸੌਦੇ ਹੁੰਦੇ ਕਦੇ?
ਕੀ ਨਹੀਂ, ਮੈਂ ਮੈਂ ਮੰਗੀ ਨਹੀਂ ਬਾਬਾ, ਮੈਂ ਚਾਲੀ ਹਜ਼ਾਰ ਮੰਗਿਆ ਇਹਦਾ ਮੈਂ।
ਮੁੜ ਗਿਆ ਬੁੜਾ ਭੱਜ ਜੂਗਾ ਫਿਰ, ਚੱਕੀ ਜਾਵਾਂਗੇ ਤੇ
ਉਹ ਭੱਜ ਜਾਂਦੇ
ਨਾ। ਹਾਂ ਬੋਲ,
ਨਹੀਂ ਬਾਬਾ,
ਬੋਲੀ ਜਾਂਦਾ।
ਬਾਈ ਹਜ਼ਾਰ ਦੀ ਪਾਉਣੀ ਹੈ?
ਨਹੀਂ
ਹੋਰ ਕਿੰਨੇ ਪਾਉਣੀ ਆ? ਸਾਢੇ ਬਾਈ ਦੀ ਪਾਉਣੀ ਹੈ? ਹਜੇ ਵੀ ਨਹੀਂ ਪਾਉਣੀ ਯਾਰ। ਪੂਰੇ ਤੇਈ ਹਜ਼ਾਰ ਦੀ ਆ ਫੜ ਲੈ।
ਨਹੀਂ, ਉਹ ਨਹੀਂ
ਦੇ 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 ਦੇ
ਉਹ
ਬਾਬਾ, ਉਹ ਨਹੀਂ ਬਾਬਾ,
ਹੁਣ
ਫੜ ਲੈ, ਫੜ ਲੈ, ਮੰਨ ਜਾ ਗੱਲ,
ਦੇ ਦੇ, ਬਸ ਕਰ,
ਨਹੀਂ, ਉਹ ਨਹੀਂ ਮਾਂ, ਨਹੀਂ
ਮੰਨ ਜਾਈਦੀ ਹੁੰਦੀ ਹੈ।
ਬਥੇਰੇ ਲੱਗ ਗਏ ਪੈਸੇ।
ਮਾਂ।
ਹੁਣ ਤੂੰ ਤਾਂ ਲਕੀਰ ਕੱਢੀ ਖੜਾ ਵੀ ਬੱਤੀ ਹਜ਼ਾਰ ਦੀ ਦੇਣੀ ਹੈ।
ਬੱਤੀ ਹਜ਼ਾਰ ਦੀ ਦੇਣੀ,
ਹੈਂ,
ਉਹ ਜ਼ਿਆਦਾ ਲਾਤੇ, ਰਹਿਣ ਦੇ ਯਾਰ, ਕੀ ਕਰੇਗਾ, ਛੱਡ।
ਬੱਤੀ ਹਜ਼ਾਰ ਦੀ।
ਸਾਢੇ ਤੇਈ ਹਜ਼ਾਰ ਦੀ ਦੇ ਆ ਚੱਕ।
ਉਹ ਗੱਗੀ ਛੱਡ ਪਰਾਂ, ਰਹਿਣ ਦੇ।
ਇੱਕ ਮਿੰਟ ਖੜ ਜਾਓ ਜੀ, ਹੁਣ ਇਹਦੇ ਨਾਲ ਇੱਕ ਪਾਸਾ ਕਰ ਹੀ ਲੈਣ ਦੇ ਮੈਨੂੰ, ਜਾਂ ਤਾਂ ਦੇ ਦੂਗਾ ਜਾਂ ਆਪਾਂ ਭੱਜ ਜਾਂਗੇ ਜਾਂ ਇਹ ਭੱਜ ਜੂ।
ਨਾ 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 ਨਾ,
ਬੋਲ, ਸਾਢੇ ਤੇਈ ਦੀ। ਹੋਰ ਕਿੰਨੇ ਦੇਣੀ ਹੈ?
ਇਕੱਤੀ ਹਜ਼ਾਰ ਦੀ ਲੈ ਜਾ।
ਪੂਰੇ ਚੌਵੀ ਹਜ਼ਾਰ ਦੀ ਚੱਕਾ ਫੜ।
ਨਾ
ਕੀ ਕਰਨਾ ਹੈ ਤੂੰ?
ਮੈਂ ਰੱਖ ਲੂੰ ਤਾਂ ਜੇ ਤੇਰੇ ਨਹੀਂ ਚੱਲਦੀ ਤਾਂ ਮੇਰੇ ਚੱਲਦੀ ਆ, ਮੈਂ ਸਾਰਾ ਕੁਝ ਦੇਖਿਆ ਇਹਦਾ। ਫੜ ਲੈ,
ਨਾ ਜੀ,
ਰਹਿਣ ਦੇ, ਇੰਨੀ ਮਹਿੰਗੀ ਕੀ ਕਰਾਂਗਾ, ਛੱਡ ਪਰਾਂ।
ਲਿਖਾਈ ਮੈਂ ਕਰਾ ਦੂੰ ਖਸਮਾ। ਫੜ ਲੈ, ਉਹ ਫੜ ਲਈ ਦੀ ਹੁੰਦੀ ਹੈਂ।
ਨਹੀਂ ਮਾਂ, ਤੀਹ ਹਜ਼ਾਰ ਦੀ ਲੈ ਜਾ, ਤੀਹ ਹਜ਼ਾਰ ਦੀ।
ਉਹ ਠੀਕ ਲਾਤੇ,
ਸਾਢੇ ਚੌਵੀ ਹਜ਼ਾਰ ਦੀ ਦੇ
ਨਾ, ਤੀਹ ਹਜ਼ਾਰ ਦੀ।
ਖਸਮਾ, ਮੰਨ ਜਾਈਦਾ ਹੁੰਦਾ ਗਾਹਕ ਤੇ ਮੌਤ ਦਾ ਪਤਾ ਨਹੀਂ ਕਿਹੜੇ ਵੇਲੇ ਆ ਜੇ। ਆ ਲੈ, ਪੂਰੇ ਪੱਚੀ ਹਜ਼ਾਰ ਦੀ ਦੇ ਯਾਰ, ਗਿਆਨੀ ਦੇਣੀ ਤਾਂ ਹੈ ਨਹੀਂ ਤੂੰ।
ਨਾ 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 ਨਾ,
ਆ ਲੈ।
ਨਹੀਂ ਮਹਾ ਯਾਰ ਬਾਬਾ,
ਹਾਂ,
ਰੱਖ ਲੈ ਹੁਣ।
ਨਹੀਂ ਨਹੀਂ ਮੰਨਦੇ,
ਉਹ ਵਧੀਆ ਹੈ,
ਹਜੇ
ਥੋੜੇ ਆ,
ਠੀਕ ਹੈ, ਮੰਨਿਆ ਕਰ।
ਵੀ ਨਹੀਂ ਯਾਰ, ਫਿਰ ਤੀਹ ਹਜ਼ਾਰ ਦੇ ਦੇਣਾ ਵਾਲੇ ਹੋ ਜਾਣਗੇ।
ਦੇ ਤੇ
ਵਧੀਆ ਨਹੀਂ ਪੂਰੇ ਹੋਣਗੇ।
ਜੇ ਭਰਾਵਾ ਤੂੰ ਹੀ ਮਹਿੰਗੀ ਲਿਆਇਆ ਤਾਂ ਹੁਣ ਮੇਰੇ ਤਾਂ ਕੀ ਸਾਰੇ ਦੀ ਗੱਲ ਆ ਨਾ ਮੰਨ।
ਦੇ ਦੇ, ਉਹ ਫੜਾ ਦੇ ਹੁਣ, ਠੀਕ ਹੈ। ਪੱਚੀ ਪੱਚੀ ਹਜ਼ਾਰ ਦੇ ਦੇ ਹੁਣ, ਠੀਕ ਹੈ।
ਆ ਲੈ ਪੱਚੀ ਹਜ਼ਾਰ ਫੜ, ਲਿਖਾਈ ਅਸੀਂ
ਨਹੀਂ ਬਾਬਾ,
ਮੰਨ ਲੈ, ਉਹ ਚੰਗਾ ਰਹੇਗਾ,
ਕਰਾ ਦਿਆਂਗੇ। ਹੈਂ,
ਥੋੜੇ ਆ,
ਮੰਨ ਲੈ,
ਫੜ ਲੈ,
ਨਹੀਂ ਥੋੜੇ ਆ,
ਮੰਨ ਲੈ ਗੱਲ ਨੂੰ।
ਸਮਾਂ ਨੂੰ ਸਮਾਂ ਦੇਖ ਲੈ ਤੂੰ ਕਹੇ ਜਾਂ ਚੱਲ ਰਿਹਾ ਉਦੋਂ।
ਇਹ ਸਾਈ ਦੇ ਦੇ, ਫਿਰ ਪੈਸੇ ਫੜਾ ਦੀ ਇਹਨੂੰ।
ਨਹੀਂ ਥੋੜੇ ਆ ਬਾਬਾ, ਥੋੜੇ ਆ।
ਹੈਂ, ਲੈ
ਉਹ ਕਦੇ
ਸਾਢੇ ਪੱਚੀ ਹਜ਼ਾਰ ਦੀ ਦੇ ਯਾਰ ਬਸ।
ਨਹੀਂ ਯਾਰ ਮਹਾ, ਉਨੱਤੀ ਹਜ਼ਾਰ ਦੀ ਲੈ ਜਾ,
ਉਹ ਤੇਰਾ ਦਿਲ ਕੀਤਾ ਹੈ,
ਹੈਂ, ਪੂਰੇ ਛੱਬੀ ਹਜ਼ਾਰ ਦੀ ਦੇਣੀ ਹੈ?
ਉਨੱਤੀ ਦੀ। ਨਾ ਨਾ
ਨਹੀਂ ਦੇਣੀ? ਜਾਈਏ? ਨਹੀਂ ਦਿੰਦਾ ਬਈ, ਇਹ ਤਾਂ ਲੋਹੇ ਦੀ ਲਕੀਰ ਕੱਢੀ ਖੜਾ ਹਨਾ, ਲੋਹੇ ਤੇ ਕੱਢ ਕੇ ਲਕੀਰ ਇਹ ਤਾਂ। ਸਗਨ ਸਕੀਮਾਂ ਟਪਾਤੀਆਂ ਸੀ ਬਈ ਮੈਂ ਤਾਂ। ਇਹ ਤਾਂ ਉਹ ਸੀਗੀ ਪਾਣੀ ਤੇ ਮੀਂਗਣਾ, ਨਾ ਡੁੱਬਦੀ ਹੈ ਨਾ ਤਰਦੀ ਹੈ, ਇਹ ਕੰਮ ਹੈ ਇਹਦਾ। ਠੀਕ ਹੈ ਹੁਣ, ਠੀਕ ਹੈ।
ਇੰਨਾ ਮੁੱਲ ਲਾਈਦਾ ਹੈ।
ਨਾ ਨਾ,
ਛੱਬੀ ਹਜ਼ਾਰ ਰੁਪਇਆ ਸਾਰੀ ਮੰਡੀ ਚੋਂ ਲਵਾ ਲਈ ਹੁਣ ਤੂੰ, ਸਾਰੀ ਮੰਡੀ ਚੋਂ ਲਵਾ ਲਈ, ਹੁਣ ਨਹੀਂ ਫਿਰ ਛੱਬੀ ਲਾਉਂਦੇ ਤੈਨੂੰ।
ਓਏ ਯਾਦ ਕਰੇਗਾ ਗਿਆਨੀ?
ਮੈਂ ਕਿਹਾ ਮੈਂ ਤਾਂ ਹਜ਼ਾਰ ਉੱਤੋਂ ਦੀ ਚੱਕਦਾ। ਬਾਬੇ ਨੇ ਤਾਂ ਬੋਲਣਾ ਹੀ ਨਹੀਂ ਇਹਨੂੰ। ਮੈਂ ਆਖਿਆ ਸੀ, ਮੈਂ ਕਿਹਾ ਤੂੰ ਬੋਲੀ ਨਾ, ਮੈਂ ਆਪੇ ਲਾਈ ਜਾਊਂ।
ਕੀ ਲਾਇਆ ਜੀ?
ਜੇ ਇਹਦੇ ਚੱਲਦੀ ਇਹ ਦੇ ਦਿੰਦਾ ਨਹੀਂ, ਮੈਂ ਦੇ ਦਿੰਦਾ ਪੈਸੇ ਯਾਰ, ਇੱਕ ਹੀ ਗੱਲ ਹੈ ਸਾਡੀ ਤਾਂ। ਛੱਬੀ ਹਜ਼ਾਰ ਰੁਪਇਆ ਲਾਤਾ, ਦੋ ਬੱਚੇ ਆ, ਹਜੇ ਵੀ ਨਹੀਂ ਦਿੰਦਾ, ਕਹਿੰਦਾ ਬੱਤੀ ਹਜ਼ਾਰ ਦੇ ਦਿਓ।
ਹਾਲੇ ਵੀ ਨਹੀਂ ਲੈਂਦਾ।
ਗਲਤ ਲਾਇਆ ਰੁਪਈਏ ਦੱਸ ਬਿੱਲੂ। ਜੇ ਆਪ ਹੀ ਮਹਿੰਗੀ ਚੱਕ ਲਿਆ, ਕਹਿੰਦਾ ਬੱਤੀ ਹਜ਼ਾਰ ਦੀ ਦਊਂਗਾ, ਫਿਰ ਕਹਿੰਦਾ ਹੁਣ ਕਹਿੰਦਾ ਇਕੱਤੀ ਤੋਂ ਘੱਟ ਨਹੀਂ ਦਿੰਦਾ। ਜੇ ਤੂੰ ਮਗਰੋਂ ਮਹਿੰਗੀ ਚੱਕ ਲਿਆ, ਹੁਣ ਸਾਡਾ ਕੀ ਉਹ ਆ ਨਾ ਕਸੂਰ ਆ ਨਾ। ਹੁਣ ਇਸ ਤੋਂ ਬਾਅਦ ਫਿਰ ਸਾਨੂੰ ਵੀ, ਅਸੀਂ ਵੀ ਗਾਂਹ ਲੈ ਦੇ ਕਰਨੀ ਹੁੰਦੀ ਹੈ।
ਕੀ ਲਾਇਆ?
ਹੈਂ, ਮੈਂ ਤਾਂ ਵੀਹ ਹਜ਼ਾਰ ਤੋਂ ਚੱਲਿਆਂਗਾ, ਪੱਚੀ ਤੇ ਵਗ ਗਿਆ, ਛੱਬੀ ਤੇ ਵਗ ਗਿਆ।
ਕੀ ਲਾਤਾ? ਹੋਰ ਠੋਕਾਂ
ਹੈਂ, ਹੋ ਠੋਕਦੇ ਜੇ ਪੰਜ ਸੌ ਹੋ ਠੋਕ
ਆਜੋ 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 ਆਜੋ।
ਨਾ ਹਜ਼ਾਰ ਹੀ।
ਨਾ ਨਾ ਫਿਰ ਤਾਂ ਆਪਾਂ ਮਰ ਜਾਂਗੇ।
ਦੇਖੀ ਜੋ। ਲੈ ਬਈ ਫੜੋ, ਹਜ਼ਾਰ ਹੋਰ ਪਾ ਲਿਓ। ਚੱਲ ਲੈ ਜਾਓ, ਜਿੰਨੇ ਪਹਿਲਾਂ ਲਾਏ ਨੇ ਉਹ ਤੋਂ ਹਜ਼ਾਰ ਪਾਤਾ ਬਸ, ਲੈ ਜਾਓ।
ਕਿੰਨੇ ਦੀ ਦੇਣੀ ਆ ਵੀ?
ਦਿੱਤੀ ਗਈ।
ਸਤਾਈ ਹਜ਼ਾਰ ਦੀ।
ਹਾਂ ਜਾ ਫੜਾਓ, ਚੱਕੋ।
ਹਾਂ ਚਲੋ ਨਿਬੜ ਗਿਆ ਗਿਆ, ਚਲੋ ਜੀ ਹੋ ਗਿਆ ਹੋ ਗਿਆ, ਠੀਕ ਆ ਜੀ,
ਲਓ ਜੀ, ਹੋ ਗਿਆ ਸੌਦਾ ਜੀ ਸਤਾਈ ਹਜ਼ਾਰ ਦਾ। ਠੀਕ ਹੈ ਜੀ।
ਤੂੰ ਚੌਵੀ ਹਜ਼ਾਰ ਲਾਏ ਨੇ, ਸਤਾਈ ਦੀ ਕਿਉਂ ਹੋਈ?
ਬਸ ਠੀਕ ਆ, ਹੋ ਗਈ ਸਤਾਈ ਦੀ ਹੋ ਗਈ।
ਬਸ ਕਿੰਨੇ ਦੀ ਹੋ ਗਈ? ਜਿਵੇਂ ਕੁਛ ਲਾਇਆ ਚਾਹੇ ਨਾ ਲਾਇਆ, ਹੋ ਗਿਆ।
ਠੀਕ ਆ ਜੀ ਮਾਨਾ, ਹਾਂ ਠੀਕ ਆ ਬਾਈ।